ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਹੀ ਬੈਲ ਦੇ ਆਈਕਨ ਤੇ ਕਲਿੱਕ ਕਰੋ, ਜਿਸ ਨਾਲ ਤੁਹਾਨੂੰ ਚੈਨਲ ਦੀ ਲੇਟੈਸਟ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇਗਾ।
ਬਾਈ ਗੁਰਪ੍ਰੀਤ ਬਰਾੜ, ਸੁੱਖਾ ਨਿੱਜਰ ਜੀ, ਓਕੇਡੀ ਕੈਨੇਡਾ ਵਾਲੇ, ਸਾਡਾ ਛੇੜ ਕਹਾਣੀ ਪੈ ਗਈ kabaddi.
ਲਓ ਸਾਹਮਣੇ ਰੇਡ ਪੈ ਗਈ ਹੈ ਮੇਰੇ ਵੀਰੋ, ਹੈਪੀ ਰਖੜਾ ਢਾਹਾਂ ਵਾਲਾ ਰੇਡ ਪਾ ਰਿਹਾ ਹੈ। ਔਰ ਸਾਹਮਣੇ ਦੇਖੋ, ਵਾਹ ਇਹ ਗੱਭਰੂਆ ਕਮਾਲ ਕਰਤੀ ਹੈ, ਐਨ ਕਮਾਲ ਕਰ ਦਿੱਤੀ ਹੈ ਕਿ ਲੱਗ ਗਿਆ ਜੱਫਾ ਯਾਰੋ, ਧਾਵੀ ਗਿਆ ਡੱਕਿਆ, ਚੜ ਗਿਆ ਨਸ਼ਾ ਜੀ ਨੇ ਸਾਰਾ ਕੁਝ ਤੱਕਿਆ।
ਇਹ Dugal ਵਾਲੇ Bittu ਨੇ ਅੱਜ ਮੇਲਾ ਲੁੱਟਿਆ।
Bittu
500 ਰੁਪਇਆ Bittu ਦੇ ਲਈ ਬਾਈ ਗੁਰਪ੍ਰੀਤ ਬਰਾੜ ਜੀ, ਸੁੱਖਾ ਨਿੱਜਰ ਜੀ, ਓਕੇਡੀ ਕੈਨੇਡਾ।
ਸਵਰਨਿਆ, ਮੈਂ kabaddi ਜੱਗ ਦੇ ਸੁਪਰ ਖਿਡਾਰੀ ਗੁਰਜੀਤ ਸਿੰਘ ਜੀ ਪੁਰੇਵਾਲ ਨੂੰ ਪੁੱਛਿਆ ਵੀ ਤੁਹਾਡੇ ਕੀ ਵਿਚਾਰ ਨੇ ਇਸ ਮੈਚ ਬਾਰੇ?
ਕਿੰਨੀ ਲਈ
ਕਹਿੰਦੇ ਹੁਣ ਤੱਕ ਦਾ ਸਭ ਤੋਂ ਬੈਸਟ ਮੈਚ ਜਿਹੜਾ ਖੇਡਿਆ ਜਾ ਰਿਹਾ ਹੈ। ਹਰ kabaddi ਪ੍ਰੇਮੀ ਦੀ ਜੇ ਕਹਿੰਦੇ ਹੁੰਦੇ ਆ ਜਿਹੜੀ ਇੱਛਾ ਪੂਰੀ ਹੋ ਰਹੀ ਹੈ, ਹਰ kabaddi ਪ੍ਰੇਮੀ ਕਹਿੰਦੇ ਹੁੰਦੇ ਆ ਇਸ ਵੇਲੇ ਖੁਸ਼ ਹੈ ਕਿ ਅੱਜ ਸਾਡੇ ਸਮੇਂ ਦਾ ਮੁੱਲ ਮੋੜਦਾ ਗੱਭਰੂਆਂ ਨੇ। ਕਰੀ ਵੀ ਹਰਪ੍ਰੀਤ ਸਿੰਘ ਗੱਲ ਅਗਲੀ।
ਮਾਲਾ ਵਾਲਾ ਆ ਚੱਲਿਆ ਗੱਗੀ ਖੀਰਾ ਵਾਲੀ ਆ, ਉਹ ਸੰਧੂਆ ਛੇੜ ਕਹਾਣੀ।
ਇਹ ਕਹਿੰਦੇ kabaddi ਦੀ ਹਮਰ ਹੈ ਮੇਰੇ ਵੀਰਿਓ, ਦੁਨੀਆ kabaddi ਦੀ ਹਮਰ ਕਹਿੰਦੀ ਹੈ। ਇਹ ਗੱਗੀ ਖੀਰਾਵਾਲ ਦਾ ਹੈ, ਇਹ ਸਰਦਾਰ ਫਤਿਹ ਸਿੰਘ ਪੱਟੇ ਦਾ ਬੇਟਾ ਹੈ, ਇਹ ਤਿੰਨ ਟਰੈਕਟਰਾਂ ਦਾ ਜੇਤੂ ਹੈ। ਇਹ ਗੱਗੀ ਹੈ, ਪੁਆਇੰਟ ਗੱਗੀ ਦਾ ਮੇਰੇ ਵੀਰਿਓ, ਪੁਆਇੰਟ ਗਗਨਦੀਪ ਸਿੰਘ ਦਾ, ਪੁਆਇੰਟ ਹਮਰ ਦਾ। ਅਗਲੀ ਰੇਡ ਸੰਧੂਆ ਕਰੀ ਗੱਲ।